ਬੇਟੇ ਨੇ ਮੇਰੇ ਨੇ ਸਾਡੇ ਵਾਸਤੇ ਹੀ ਆਪਦਾ ਦਿਲ ਰੱਖਿਆ ਵੀ ਜੇ ਮੈਨੂੰ ਕੁਛ ਹੋ ਮੈਂ ਕਰ ਲਿਆ ਆਪਦੇ ਆਪ, ਮੰਮੀ ਡੈਡੀ ਰੁੱਲ ਜਾਣਗੇ ਵੀ ਰੋਟੀ ਤੇ ਭੁੱਖੇ ਮਰ।
ਹੂੰ।
ਜੇ ਮੈਂ ਮੈਂ ਔਖਾ ਭਰ ਲੈਂਦੀ ਸੀ, ਕਹਿ ਦਿੰਦੀ ਮੰਮੀ ਰੋਈ ਨਾ, ਐਂ ਕਹਿੰਦੀ ਮੰਮੀ ਰੋ ਨਾ।
ਜੀ।
ਕਹਿੰਦੀ ਮੰਮੀ ਮੈਂ ਫਾਈਲ ਲਾਉਣੀ, ਮੈਨੂੰ ਪੈਸੇ ਭੇਜ ਦਿਓ। ਮੈਂ ਕਿਹਾ ਪੁੱਤ ਸਾਡੇ ਕੋਲ ਨਹੀਂ ਹੈਗੇ, ਅਸੀਂ ਤੇਰੇ ਤੇ ਲਾ ਤੇ ਤੂੰ ਆਪਦੇ ਕੋਲ ਲਾ।
ਹੂੰ।
ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ। ਜਦੋਂ ਉਹਦੀ ਭੈਣ ਚਲੀ ਗਈ ਉਦੋਂ ਬਦਲ ਗਈ, ਮਾਂ ਚਲੀ ਗਈ ਫਿਰ ਫੋਨ ਬਲੋਕ 'ਚ ਪਾਤੇ। ਕੋਈ ਉਮੀਦ ਨਹੀਂ ਸੀ ਸਾਨੂੰ ਵੀ ਆਹ ਕੁਛ ਕਰ ਸਾਡੇ ਨਾਲ ਕਰੂ, ਵੀ ਇੰਨਾ ਧੋਖਾ ਦਊ ਸਾਡੇ ਨਾਲ।
ਹੁਣ ਜ਼ਮੀਨ ਬਾਏ ਕਰਕੇ ਲੋਕਾਂ ਨੂੰ ਜਾਣੀ ਹੁਣ ਸਾਡੇ ਕੋਲ ਡੇਢ ਵਿੱਘਾ ਰਹਿ ਗਈ, ਢਾਈ ਕਿੱਲੇ ਜ਼ਮੀਨ ਸੀ।
ਜੀ।
ਜ਼ਮੀਨ ਤਾਂ ਸਾਡੀ ਸਾਰੀ ਚਲੋ ਚਲੀ ਗਈ। ਸਾਨੂੰ ਫਿਰ ਬਾਅਦ ਵਿੱਚ ਫੀਸਾਂ ਜਦ ਮੰਗ ਲੈਂਦੀ ਸੀ, ਉਦੋਂ ਵੀ ਫੀਸਾਂ ਭੇਜ ਰਹੇ ਸੀ।
ਤੇ ਮੁੰਡਾ ਕਹਿੰਦਾ ਵੀ ਮੰਮੀ ਕੋਈ ਨਾ ਆਪਾਂ ਲੈ ਲੈਂਦੇ ਹਾਂ ਰਿਸ਼ਤਾ, ਵੀ ਇਹਦਾ ਡੈਡੀ ਨਹੀਂ ਹੈਗਾ, ਵੀ ਗਰੀਬ ਨੇ, ਚੱਲ ਪੜ੍ਹ ਲਈਆਂ ਕੁੜੀਆਂ, ਵੀ ਚੱਲ ਕੁਛ ਇਹਨਾਂ ਦਾ ਕੰਮ ਲੋਟ ਹੋ ਜੂ, ਕੁਛ ਚੱਲ ਆਪਣਾ ਹੋ ਜੂ।
ਉੱਪਰੋਂ ਉੱਪਰੋਂ ਖੁਸ਼ ਰਹਿੰਦਾ ਸੀ, ਅੰਦਰੋਂ ਪਤਾ ਨਹੀਂ ਮਨ 'ਚ ਕੀ ਹੋਊ ਉਹਦੇ।
ਵਿੱਚੋਂ ਵਿੱਚ ਬਹੁਤ ਕੰਮ ਕਰਦਾ ਸੀ ਬੇਟਾ ਸਾਡਾ।
ਹੂੰ।
ਅਸੀਂ ਕਹਿੰਦੇ ਕੀ ਹੋ ਗਿਆ, ਕਹਿੰਦੇ ਨਾ ਕੁਛ ਨਹੀਂ ਹੋਇਆ ਮੰਮੀ ਮੈਨੂੰ।
ਕੰਡੀਸ਼ਨ ਤੁਹਾਡੇ ਕੋਲ ਅੱਗੇ ਹੀ ਆ ਜਿਹੜੀ ਪਹਿਲਾਂ ਕੰਡੀਸ਼ਨ ਵਧੀਆ, ਮੁੰਡਾ ਸਾਡੇ ਨਾਲ ਖੇਤੀ ਕਰਦਾ ਸੀ, ਨਾਲ ਕੰਮ ਕਰਵਾਉਂਦਾ ਸੀ।
ਹੂੰ। ਜੀ।
ਇਹ ਤਾਂ ਉਹਦੀ ਗਈ ਤੇ ਬਾਅਦ ਵਿੱਚ ਹੀ ਫਿਰ ਇਹਨੂੰ ਫੈਕਟਰੀ ਵਿੱਚ ਜੋਬ ਕਰਨੀ ਪਈ, ਜੋ ਗੱਡੀ ਚਲਾਉਣੀ ਪਈ ਲਾ ਲੈਂਦੀ। ਜੇ ਪਹਿਲਾਂ ਜਾਣੀ ਲੱਗੇ ਸੱਤ ਹਜ਼ਾਰ 'ਤੇ ਲੱਗੇ ਸੀ, ਹੁਣ ਵੈਸੇ ਦਸ ਹਜ਼ਾਰ ਰੁਪਇਆ ਦੇ ਰਹੇ ਨੇ। ਦਸ ਹਜ਼ਾਰ ਪਿੱਛੇ ਉਹਦੇ ਨਾਲ ਹੀ ਸਾਡਾ ਜਾਣੀ ਗੁਜ਼ਾਰਾ ਚੱਲਦਾ ਰੋਟੀ ਪਾਣੀ ਦਾ ਸੀ।
ਜੀ।
ਬਾਕੀ ਹੁਣ ਜ਼ਮੀਨ ਤਾਂ ਸਾਡੇ ਕੋਲ ਰਹੀ ਨਹੀਂ ਹੈਗੀ ਪਾਉਣ ਨੂੰ, ਉਹ ਡੇਢ ਵਿੱਘੇ ਵਿੱਚੋਂ ਕੀ ਖਾਣ ਜੋਗੇ ਦਾਣੇ ਹੋਣਗੇ ਇਹਦੇ ਵਿੱਚੋਂ ਤਾਂ।
ਉਹ ਸਾਡੇ ਸਾਹਮਣੇ ਨਹੀਂ ਸੀ ਕੋਈ ਗੱਲ ਕਰਦਾ, ਵਿੱਚ ਹੀ ਵਿੱਚ ਗਮ ਲਈ ਜਾਂਦਾ ਸੀ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਸਹੁਰਿਆਂ ਦਾ ਅਠਾਈ ਲੱਖ ਰੁਪਇਆ ਲਗਾ ਕੇ ਵਲੈਤ ਗਈ ਲੜਕੀ ਹੈ ਜਿਹੜੀ ਨੌਂ ਸਾਲ ਬਾਅਦ ਜਦ ਵਾਪਸ ਇੰਡੀਆ ਆਂਦੀ ਹੈ ਤਾਂ ਉਸ ਨੂੰ ਅ, police ਵਾਲਿਆਂ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਏਅਰਪੋਰਟ ਤੇ ਹੀ, ਤੇ ਉਸ ਪਿੱਛੋਂ ਜਿਹੜਾ ਇਹ ਕੇਸ ਆ ਇਹ ਸਾਹਮਣੇ ਆਂਦਾ ਹੈ, ਜਿਸ ਤੋਂ ਬਾਅਦ ਕੱਲ ਜਿਸ ਲੜਕੇ ਦੇ ਨਾਲ ਧੋਖਾ ਹੁੰਦਾ ਹੈ ਉਹ ਵੀ ਕੈਮਰੇ ਦੇ ਅੱਗੇ ਆਇਆ ਸੀ ਤੇ ਹੁਣ ਉਸ ਦੇ ਮਾਪਿਆਂ ਦੇ ਨਾਲ ਗੱਲਬਾਤ ਕਰਨ ਲਈ ਉਸ ਦੇ ਘਰ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਜੀ ਅ, ਮਾਤਾ ਜੀ, ਕੀ ਹੋਇਆ ਸੀਗਾ, ਕੀ ਅ, ਮਾਮਲਾ ਕੀ ਹੈ ਪੂਰਾ?
ਮਾਮਲਾ ਇਹ ਸੀ ਜੀ ਕਿ ਅਸੀਂ ਰੋਕ ਕੀਤੀ ਸੀ, ਅਸੀਂ ਕਿਹਾ ਸੀ ਵੀ ਸਾਡੇ ਮੁੰਡੇ ਨੇ, ਕਹਿੰਦੇ ਵੀ ਅਸੀਂ ਕੁੜੀ ਨੇ ਬਾਹਰ ਜਾਣਾ, ਵੀ ਸਾਡੇ ਕੋਲ ਪੈਸਾ ਨਹੀਂ ਹੈਗਾ, ਵੀ ਤੁਸੀਂ ਲਾ ਦਿਓ, ਤੁਹਾਡੇ ਮੁੰਡੇ ਨੇ ਅਸੀਂ ਲੈ ਕੇ ਜਾਵਾਂਗੇ, ਜ਼ਰੂਰ ਲੈ ਕੇ ਜਾਓ ਕੁੜੀ।
ਜੀ। ਜੀ।
ਅਸੀਂ ਫਿਰ ਰੋਕ ਰੂਕ ਕਰਤੀ, ਸ਼ਗਨ ਪਾਤਾ, ਫਿਰ ਉਹਦੇ ਬਾਅਦ 'ਚ ਵਿਆਹ ਵੀ ਕਰਤਾ। ਵਿਆਹ ਤੋਂ ਬਾਅਦ ਡੇਢ ਮਹੀਨਾ ਸਾਡੇ ਕੋਲ ਰਹੀ, ਫਿਰ ਚਲੀ ਗਈ ਸੀ। ਉਦੋਂ ਡੇਢ ਮਹੀਨਾ ਬਹੁਤ ਵਧੀਆ ਰਹੀ ਸਾਡੇ ਨਾਲ।
ਜੀ ਮਾਤਾ ਜੀ, ਅ, ਮੁੰਡੇ ਨੂੰ ਚਾਅ ਸੀਗਾ ਬਾਹਰ ਜਾਣ ਦਾ?
ਵਿਆਹ ਉਹ ਫਿਰ ਆਏ ਸੀ, ਮੁੰਡਾ ਕਹਿੰਦਾ ਵੀ ਮੰਮੀ ਕੋਈ ਨਾ ਆਪਾਂ ਲੈ ਲੈਂਦੇ ਹਾਂ ਰਿਸ਼ਤਾ, ਵੀ ਇਹਦਾ ਡੈਡੀ ਨਹੀਂ ਹੈਗਾ, ਵੀ ਗਰੀਬ ਨੇ, ਚੱਲ ਪੜ੍ਹ ਲਈਆਂ ਕੁੜੀਆਂ, ਵੀ ਚੱਲ ਕੁਛ ਇਹਨਾਂ ਦਾ ਕੰਮ ਲੋਟ ਹੋ ਜੂ, ਕੁਛ ਚੱਲ ਆਪਣਾ ਹੋ ਜੂ।
ਹੂੰ। ਹੂੰ।
ਮੰਮੀ ਚੱਲ ਆਪਾਂ ਕਰ ਲੈਂਦੇ।
ਹੂੰ।
ਫਿਰ ਅਸੀਂ ਲੈ ਲਿਆ, ਚੱਲ ਕੋਈ ਨਾ ਵੀ ਕਰ ਲੈਂਦੇ।
ਹੂੰ।
ਜੀ। ਤੇ ਅ, ਬਾਪੂ ਜੀ, ਕਿੰਨਾ ਕੁ ਅ, ਹਨਾ ਅ, ਪੈਸਾ ਇਕੱਠਾ ਕੀਤਾ ਹੋਇਆ ਸੀ ਮੁੰਡੇ ਦੇ ਲਈ ਕਿ ਮੁੰਡਾ ਵੱਡਾ ਹੋਊਗਾ, ਹਨਾ, ਆਪਦੇ ਪੈਰਾਂ ਤੇ ਖੜਾ ਹੋਊਗਾ, ਜੇ ਉਹਨੇ ਫਿਊਚਰ ਬਣਾਉਣਾ ਵਾ, ਹਨਾ, ਤੇ ਉਹਦੇ ਤੇ ਅਸੀਂ ਪੈਸਾ ਲਗਾਵਾਂਗੇ, ਕਿੰਨਾ ਕੁ ਮੁੰਡੇ ਲਈ ਰੱਖਿਆ ਹੋਇਆ ਸੀ?
ਪੈਸਾ ਤਾਂ ਸਾਡੇ ਕੋਲ ਕੋਈ ਨਹੀਂ ਰੱਖਿਆ ਸੀਗਾ ਜੀ।
ਹੂੰ।
ਦੇਖੋ, ਇਹ ਜਦੋਂ ਸਾਡੀ ਗੱਲ ਚੱਲੀ ਵੀ ਸਾਨੂੰ ਆਪਦੀ ਜੋ ਜ਼ਮੀਨ ਸੀ ਨਾ, ਜ਼ਮੀਨ ਸਾਨੂੰ ਬੈ ਕਰਨੀ ਪਈ।
ਜੀ।
ਫਿਰ ਪੈਸਾ ਇਕੱਠਾ ਕਰਕੇ ਫਿਰ ਇਹ ਕੁੜੀ ਨੂੰ ਤਾਂ ਜੀ ਵਿਦੇਸ਼ ਭੇਜਿਆ, ਵੀ canada ਭੇਜਿਆ।
ਹੂੰ।
ਹੁਣ ਜ਼ਮੀਨ ਬਾਏ ਕਰਕੇ ਲੋਕਾਂ ਨੂੰ ਜਾਣੀ ਹੁਣ ਸਾਡੇ ਕੋਲ ਡੇਢ ਵਿੱਘਾ ਰਹਿ ਗਈ, ਢਾਈ ਕਿੱਲੇ ਜ਼ਮੀਨ ਸੀ।
ਜੀ।
ਜ਼ਮੀਨ ਤਾਂ ਸਾਡੀ ਸਾਰੀ ਚਲੋ ਚਲੀ ਗਈ। ਸਾਨੂੰ ਫਿਰ ਬਾਅਦ ਵਿੱਚ ਫੀਸਾਂ ਜਦ ਮੰਗ ਲੈਂਦੀ ਸੀ, ਉਦੋਂ ਵੀ ਫੀਸਾਂ ਭੇਜ ਰਹੇ ਸੀ ਵਾਰ ਵਾਰ।
ਜੀ।
ਜਦੋਂ ਇਹਨੇ ਤਾਂ ਪੜ੍ਹਾਈ ਦੋ ਸਾਲ ਪੂਰੀ ਨਹੀਂ ਹੋਈ, ਪੂਰੇ ਵਧੀਆ ਫੀਸਾਂ ਭੇਜ ਰਹੇ ਹਾਂ ਅਸੀਂ ਇਹਦੀਆਂ।
ਜੀ। ਅ, ਮਾਤਾ ਜੀ, ਅ, ਜਦੋਂ ਡੇਢ ਮਹੀਨਾ ਤੁਹਾਡੇ ਨਾਲ ਰਹੀ ਹੈ, ਕਦੀ ਕੋਈ ਅ, ਲੜਾਈ ਝਗੜਾ, ਕੋਈ ਇੱਦਾਂ ਦੀ ਗੱਲਬਾਤ?
ਨਹੀਂ, ਕੋਈ ਗੱਲਬਾਤ ਨਹੀਂ ਸੀ, ਖੁਸ਼ ਰਹਿੰਦੀ ਸੀ ਸਾਡੇ ਨਾਲ।
ਜੀ।
ਹਾਂ।
ਲੱਗਦਾ ਸੀ ਜਦੋਂ ਬਾਹਰ ਜਾ ਗਈ ਆ ਤਾਂ ਇੱਦਾਂ ਦਾ ਕੁਝ ਕਰੂਗੀ?
ਨਾ, ਕੋਈ ਉਮੀਦ ਨਹੀਂ ਸੀ ਸਾਨੂੰ ਵੀ ਆਹ ਕੁਛ ਕਰ ਸਾਡੇ ਨਾਲ ਕਰੂ, ਵੀ ਇੰਨਾ ਧੋਖਾ ਦਊ ਸਾਡੇ ਨਾਲ।
ਜੀ। ਜੀ। ਜਦੋਂ ਇੱਥੋਂ ਤੁਸੀਂ ਤੋਰੀ ਆ, ਉਦੋਂ ਬਾਅਦ ਚ ਤੁਹਾਡੇ ਨਾਲ ਕਿੰਨੀ ਕੁ ਗੱਲਬਾਤ ਹੁੰਦੀ ਸੀ?
ਇੱਕ ਅੱਧੀ ਵਾਰੀ ਫੋਨ ਲਾਇਆ ਸੀ ਮੇਰੇ ਨਾਲ ਤਾਂ, ਬੇਟੇ ਨਾਲ ਲਾ ਲੈਂਦੀ ਸੀ ਸਾਲ ਭਰ ਠੀਕ। ਉਦੋਂ ਬਾਅਦ 'ਚ ਕਦੇ ਇਹਦੀ ਭੈਣ ਬਾਹਰ ਚਲੀ ਗਈ, ਫਿਰ ਘੱਟ ਲਾਉਣ ਲੱਗ ਗਈ। ਫਿਰ ਇਹਦੀ ਮੰਮੀ ਦਾ ਲਾਤਾ ਇਹਨੇ, ਕੁੜੀ ਨੇ ਆਪਦੀ ਦਾ ਨਾ ਭਾਈ ਦਾ।
ਹੂੰ। ਹੂੰ।
ਉਹ ਵੀ ਮੇਰੇ ਬੇਟੇ ਨੇ ਹੀ ਉਹਨਾਂ ਸਾਰਾ ਪੈਸਾ ਪੂਸਾ ਲਾਇਆ, ਸੌ ਵੀ ਕੀਤੇ ਨੇ।
ਜੀ।
ਉਦੋਂ ਬਾਅਦ 'ਚ ਮੰਮੀ ਚਲੀ ਗਈ, ਫਿਰ ਜਮੀ ਵੀ ਫੋਨ ਬੰਦ ਕਰਤੇ, ਮੰਮੀ ਨੇ ਬੰਦ ਕਰਾਤੇ ਜਾ ਕੇ।
ਜੀ। ਜੀ। ਅ, ਤੁਹਾਡੇ ਬੇਟੇ ਨੇ ਤੁਹਾਨੂੰ ਕਦੋਂ ਦੱਸਿਆ ਕਿ ਇਸ ਤਰੀਕੇ ਨਾਲ ਗੱਲਬਾਤ ਕਰਨੀ ਘੱਟ ਰਹੀ ਆ ਜਾਂ ਬੰਦ ਹੋ ਰਹੀ ਆ, ਜਾਂ ਇਸ ਤਰੀਕੇ ਨਾਲ ਗੱਲ ਕਰ ਰਹੀ ਆ ਵੀ ਮੈਨੂੰ ਸਹੀ ਨਹੀਂ ਲੱਗ ਰਿਹਾ?
ਉਦੋਂ ਆਹ ਦੋ ਕੁ ਸਾਲ ਕੁ ਸਾਡੇ ਤੋਂ ਫੀਸਾਂ ਭਰਾ ਭਰਾ ਲਈਆਂ, ਉਦੋਂ ਬਾਅਦ 'ਚ ਫਿਰ ਕਹਿਣ ਲੱਗ ਗਏ, ਮੰਮੀ ਗੱਲ ਗੱਲ ਘੱਟ ਕਰਦੀ ਆਪਣੇ।
ਹੂੰ।
ਮੈਂ ਕਿਹਾ ਫਿਰ ਉਹਦੀ ਮੰਮੀ ਦਾ ਲਾਉਣਾ ਸੀ, ਕਹਿੰਦੀ ਪੁੱਤ ਕੋਈ ਨਾ, ਮੈਂ ਜਾਣ ਲੱਗੀ, ਕਹਿੰਦੀ ਵੀ ਭੈਣ ਜੀ ਤੁਸੀਂ ਹੌਸਲਾ ਰੱਖਿਓ, ਹੁਣ ਇਹਦਾ ਹੀ ਲਾਉਣਾ ਆਪਾਂ ਨੇ, ਹੁਣ ਇਹਦਾ ਬਣ ਜਾਣਾ, ਤੁਸੀਂ ਨਾ ਹੁਣ ਮਨ 'ਤੇ ਲਿਆਇਓ।
ਹੂੰ।
ਮੈਂ ਕੋਈ ਨਾ ਭੈਣ ਜੀ ਲਾ ਦਿਓ ਤੁਸੀਂ ਯਾਰ ਨਾਲ, ਵੀ ਸਾਡਾ ਬਹੁਤ ਐਂ ਹੋਇਆ ਹੋਇਆ ਵੀ ਗਿਆ ਕਿਉਂ ਨਹੀਂ ਸਾਡਾ ਬੇਟਾ।
ਜੀ। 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 ਤੇ ਅ, ਬਾਪੂ ਜੀ, ਕਿੰਨਾ ਕੁ ਖਰਚਾ ਲੱਗ ਗਿਆ? ਘਰ ਦੀ ਕੰਡੀਸ਼ਨ ਪਹਿਲਾਂ ਕੀ ਸੀ ਤੇ ਹੁਣ ਕੰਡੀਸ਼ਨ ਕੀ ਹੋ ਗਈ ਆ?
ਘਰ ਦੇ ਦੇਖੋ, ਸਾਡੇ ਤੁਹਾਨੂੰ ਦੱਸਿਆ ਵੀ ਢਾਈ ਕਿੱਲੇ ਜ਼ਮੀਨ ਸੀਗੀ, ਡੇਢ ਵਿੱਘਾ ਰਹਿ ਗਿਆ, ਸਵਾ ਦੋ ਕਿੱਲੇ ਢਾਈ ਕਿੱਲੇ ਨੇੜੇ ਵੇਚ ਕੇ ਅਸੀਂ ਮੰਨ ਲਓ ਫਿਰ ਸਾਰਾ ਜ਼ਮੀਨ ਬੈ ਕਰਕੇ ਇਹਦਾ ਫੀਸਾਂ ਭਰ ਕੇ ਖਰਚਾ ਕਰਿਆ।
ਹੂੰ।
ਹੁਣ ਕੰਡੀਸ਼ਨ ਤੁਹਾਡੇ ਕੋਲ ਅੱਗੇ ਹੀ ਆ ਜਿਹੜੀ ਪਹਿਲਾਂ ਕੰਡੀਸ਼ਨ ਵਧੀਆ, ਮੁੰਡਾ ਸਾਡੇ ਨਾਲ ਖੇਤੀ ਕਰਦਾ ਸੀ, ਨਾਲ ਕੰਮ ਕਰਵਾਉਂਦਾ ਸੀ।
ਹੂੰ। ਜੀ।
ਇਹ ਤਾਂ ਉਹਦੀ ਗਈ ਅਤੇ ਬਾਅਦ ਵਿੱਚ ਹੀ ਫਿਰ ਇਹਨੂੰ ਫੈਕਟਰੀ ਵਿੱਚ ਜੋਬ ਕਰਨੀ ਪਈ, ਜੋ ਗੱਡੀ ਚਲਾਉਣੀ ਪਈ ਲਾ ਲੈਂਦੀ ਟੈਕਸੀ ਮੰਗੂ, ਉਹ ਬਾਅਦ ਵਿੱਚ ਇਹਨੂੰ ਕਰਨਾ ਪਿਆ ਸਾਰਾ ਕੁਛ।
ਜੀ। ਕੀ ਬੀਤਦੀ ਉਸ ਬਾਪ ਦੇ ਦਿਲ ਤੇ ਜਦੋਂ ਵੇਖਦਾ ਕਿ ਇੱਕ ਮੁੰਡਾ ਵਾ ਜਿਹੜਾ ਵਧੀਆ ਕਮਾ ਖਾ ਰਿਹਾ ਸੀਗਾ, ਹਨਾ, ਸਬਰਾ ਸਾਰਾ ਕੁਝ ਵਧੀਆ ਪਿਆ ਸੀ, ਜ਼ਮੀਨ ਵਧੀਆ ਸੀਗੀ, ਤੇ ਇੱਕ ਕੁੜੀ ਦੇ ਕਰਕੇ ਉਹਨੂੰ ਐਡਾ ਧੋਖਾ ਮਿਲਿਆ ਕਿ ਅੱਜ ਸੱਤ ਅੱਠ ਹਜ਼ਾਰ ਦੇ ਉੱਤੇ ਕਿਸੇ ਫੈਕਟਰੀ ਦੇ ਵਿੱਚ, ਹਨਾ, ਮਜ਼ਦੂਰੀ ਕਰਦਾ ਪਿਆ ਵਾ।
ਹਾਂਜੀ, ਪਹਿਲਾਂ ਤਾਂ ਨਹੀਂ ਲੱਗੇ ਸੱਤ ਹਜ਼ਾਰ 'ਤੇ ਲੱਗੇ ਸੀ, ਹੁਣ ਵੈਸੇ ਦਸ ਹਜ਼ਾਰ ਰੁਪਇਆ ਦੇ ਰਹੇ ਨੇ। ਦਸ ਹਜ਼ਾਰ ਪਿੱਛੇ ਉਹਦੇ ਨਾਲ ਹੀ ਸਾਡਾ ਜਾਣੀ ਗੁਜ਼ਾਰਾ ਚੱਲਦਾ ਰੋਟੀ ਪਾਣੀ ਦਾ ਸੀ।
ਜੀ।
ਬਾਕੀ ਹੁਣ ਜ਼ਮੀਨ ਤਾਂ ਸਾਡੇ ਕੋਲ ਰਹੀ ਨਹੀਂ ਹੈਗੀ ਪਾਉਣ ਨੂੰ, ਉਹ ਡੇਢ ਵਿੱਘੇ ਵਿੱਚੋਂ ਕੀ ਖਾਣ ਜੋਗੇ ਦਾਣੇ ਹੋਣਗੇ ਉਹਦੇ ਵਿੱਚੋਂ ਤਾਂ ਬਸ।
ਜੀ। ਜੀ।
ਹਾਂਜੀ, ਬਸ ਵੀ ਇਹਦੇ ਸਿਰ 'ਤੇ ਸਾਡਾ ਗੁਜ਼ਾਰਾ ਚੱਲ ਰਿਹਾ।
ਜੀ।
ਅ, ਮਾਤਾ ਜੀ, ਬੇਟੇ ਦੀ ਕੰਡੀਸ਼ਨ ਕੀ ਹੋ ਗਈ ਸੀ ਜਦੋਂ ਇੱਕਦਮ ਪਤਾ ਲੱਗਦਾ ਕਿ ਇਸ ਤਰੀਕੇ ਨਾਲ ਉਹਨੂੰ ਧੋਖਾ ਮਿਲ ਰਿਹਾ ਵਾ?
ਉਹ ਸਾਡੇ ਸਾਹਮਣੇ ਨਹੀਂ ਸੀ ਕੋਈ ਗੱਲ ਕਰਦਾ, ਵਿੱਚ ਹੀ ਵਿੱਚ ਗਮ ਲਈ ਜਾਂਦਾ ਸੀ, ਸਾਡੇ ਸਾਹਮਣੇ ਨਹੀਂ ਸੀ ਕਰਦਾ।
ਹੂੰ ਹੂੰ
ਜੇ ਮੈਂ ਮੈਂ ਅੱਖਾਂ ਭਰ ਲੈਂਦੀ ਸੀ, ਕਹਿ ਦਿੰਦੀ ਮੰਮੀ ਰੋਈ ਨਾ, ਐਂ ਕਹਿ ਦਿੰਦਾ ਮੰਮੀ ਰੋ ਨਾ।
ਜੀ। ਕੀ ਅਰਮਾਨ ਸੀਗੇ ਬੇਟੇ ਦੇ ਜਿਹੜੇ ਹੁਣ ਲੱਗਦਾ ਕਿ ਬੇਟਾ ਉਹਦੇ ਪਿੱਛੇ ਖਰਾਬ ਹੋ ਗਿਆ ਹੁਣ, ਹਨਾ, ਜ਼ਿੰਦਗੀ ਉਹਨੇ ਖਰਾਬ ਕਰ ਲਈ, ਆਪਣੀ ਜ਼ਿੰਦਗੀ ਦੇ ਨੌਂ ਸਾਲ ਖਰਾਬ ਕਰ।
ਹੁਣ ਵੀ ਬੇਟਾ ਸਾਨੂੰ ਹੌਸਲਾ ਦਿੰਦਾ, ਮੰਮੀ ਕੋਈ ਨਾ, ਆਪਣਾ ਬ- ਪਰਮਾਤਮਾ ਹੀ ਆ, ਸਾਫ਼ ਕਰੂ ਆਪਣਾ।
ਹੂੰ ਕੁੜੀ ਨਾਲ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਤੈਨੂੰ ਧੀਆਂ ਵਾਂਗੂ ਰੱਖਿਆ ਹੋਇਆ ਸੀ?
ਇੱਕ ਵਾਰ ਕਰੀ ਸੀ ਮੈਂ ਨਾ, ਉਹ ਤਾਂ ਲੜ ਪਈ ਸੀ, ਕਹਿੰਦੀ ਮੰਮੀ ਮੈਂ ਫਾਈਲ ਲਾਉਣੀ, ਮੈਨੂੰ ਪੈਸੇ ਭੇਜ ਦਿਓ। ਮੈਂ ਕਿਹਾ ਪੁੱਤ ਸਾਡੇ ਕੋਲ ਨਹੀਂ ਹੈਗੇ, ਅਸੀਂ ਤੇਰੇ ਤੇ ਲਾ ਤੇ ਤੂੰ ਆਪਦੇ ਕੋਲ ਲਾ।
ਹੂੰ
ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ।
ਹੂੰ
ਫਿਰ ਮੈਂ ਕਿਹਾ ਨਹੀਂ ਇਹ ਨਾ ਸੀ, ਫਿਰ ਫੋਨ ਕੱਟਦਾ ਮੁੜ ਕੇ ਲਾਇਆ ਨਹੀਂ।
ਜੀ। ਪਿਆਰ ਕਰਦੇ ਸੀ ਉਹਨੂੰ ਵਧੀਆ, ਪ- ਧੀਆਂ ਵਾਂਗੂ ਰੱਖੀ ਹੋਈ ਸੀ?
ਹਾਂ, ਪਹਿਲਾਂ ਬਹੁਤ ਸਾਡੇ ਨਾਲ ਪਿਆਰ ਕਰਦੀ, ਕਦੋਂ ਉਰੇ ਰਹਿੰਦੀ ਸੀ।
ਹੂੰ
ਮੇਰੇ ਨਾਲ ਦੋ ਬੇਟੀਆਂ ਨੇ, ਉਹਨਾਂ ਦੀ ਬਹੁਤ ਪਿਆਰ ਕਰਦੀ ਸੀ।
ਹੂੰ
ਜੇ ਆ ਜਾਣਾ ਖੁਸ਼ ਹੋ ਜਾਣਾ ਵੀ ਨਾ ਦੀਦੀਆਂ ਆਈਆਂ ਨੇ।
ਹੂੰ
ਬਾਹਰ ਜਾ ਕੇ ਖਰਾਬ
ਹੂੰ ਬਾਹਰ ਜਾ ਕੇ ਅ, ਬਦਲ ਗਈ।
ਬਦਲ ਗਈ। ਜਦੋਂ ਉਹਦੀ ਭੈਣ ਚਲੀ ਗਈ ਉਦੋਂ ਬਦਲ ਗਈ, ਮਾਂ ਚਲੀ ਗਈ ਫਿਰ ਫੋਨ ਬਲੋਕ 'ਚ ਪਾਤੇ।
ਹੂੰ ਹੂੰ ਮੁੰਡੇ ਦੀ ਉਮਰ ਸੀਗੀ ਹਨਾ ਆਪਣਾ ਪੜ੍ਹ ਲਿਖ ਕੇ ਜਾਂ ਆਪਦਾ ਨੌਕਰੀ ਦੇ ਵਿੱਚ ਸੈਟਲ ਹੋਣ ਦੀ, ਜਿਹੜੀ ਉਹਨੇ ਸਾਰੀ ਮੁੰਡੇ ਨੇ ਡਿਪਰੈਸ਼ਨ ਦੇ ਵਿੱਚ ਕੱਢੀ ਆ। ਕਹਿੰਦਾ ਕਈ ਵਾਰ ਖਿਆਲ ਆਉਂਦਾ ਸੀ ਵੀ ਮੈਂ ਖਤਮ ਹੋ ਜਾਵਾਂ, ਕਹਿੰਦਾ ਫਿਰ ਮਾਪਿਆਂ ਦਾ ਆਂਦਾ ਸੀ।
ਆ ਕਹਿੰਦੇ ਮੰਮੀ ਡੈਡੀ ਮੇਰੇ ਫਿਰ ਕੀ ਕਰਨਗੇ ਵੀ ਰੋਟੀ ਕਿੱਥੋਂ ਖਾਣ।
ਜੀ। police ਪ੍ਰਸ਼ਾਸਨ ਵੱਲੋਂ ਸਾਥ ਦਿੱਤਾ ਗਿਆ?
police ਸਾਨੂੰ ਹਾਂਜੀ ਪੂਰਾ ਵਧੀਆ ਸਾਥ ਦਿੱਤਾ ਗਿਆ ਸਾਨੂੰ।
ਹੂੰ
ਅਤੇ ਉਹ ਉਹਨਾਂ ਨੇ ਜਦੋਂ ਵੀ ਸਾਡੀ ਪਹਿਲਾਂ ਜਾਣੀ ਪਰਚਾ ਕਟਵਾਇਆ, ਉਦੋਂ ਸਾਨੂੰ ਵਧੀਆ ਉਹਨਾਂ ਨੇ ਸਾਨੂੰ ਵਧੀਆ ਜਾਣੀ ਸਾਡੇ ਨਾਲ ਗੱਲਬਾਤ ਕਰਕੇ ਚਲੋ ਪਰਚਾ ਕੱਟਿਆ। ਚਲੋ ਜਿਵੇਂ ਮੰਨ ਲਓ ਜਿਵੇਂ ਹੁਣ ਇਹਨੂੰ ਨਾ ਵਧੀਆ ਤਾਂ ਹੀ ਸਾਡੀ ਐਲ ਓ ਸੀ ਕਟਾਈ ਹੋਈ ਸੀ ਏਅਰਪੋਰਟ 'ਤੇ, ਜਿੱਥੋਂ ਗ੍ਰਿਫਤਾਰ ਹੋਈ ਹੈ ਜੀ ਇਹ।
ਜੀ ਜੀ।
ਅਤੇ ਹੁਣ ਉਸ ਦਿਨ ਦੇ ਸਾਨੂੰ ਗ੍ਰਿਫਤਾਰ ਕਰਨਾ ਸੀ, ਉਸ ਦਿਨ ਪੁ- police ਵਾਲਿਆਂ ਨੇ ਸਾਨੂੰ ਦੱਸਿਆ ਵੀ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਣਾ। ਚਲੋ ਵਧੀਆ ਉਹਨਾਂ ਨੇ ਸਾਡੀ ਪੂਰਾ ਸਾਡਾ ਸਾਥ ਦਿੱਤਾ ਜੀ police ਪ੍ਰਸ਼ਾਸਨ ਨੇ।
ਲੱਗਦਾ ਸੀਗਾ ਕਿ ਇੰਨੇ ਸਾਲ ਤੁਸੀਂ ਉਡੀਕ ਕੀਤੀ ਆ ਵੀ ਇੱਦਾਂ ਇਹਦੀ ਗ੍ਰਿਫਤਾਰੀ ਹੋਊਗੀ ਜਾਂ ਇਨਸਾਫ ਦੀ ਕਿਤੇ ਨਾ ਕਿਤੇ ਕੋਈ ਕਿਰਨ ਨਜ਼ਰ ਆ ਰਹੀ ਸੀ ਇਹਨਾਂ ਨੌਂ ਸਾਲਾਂ ਦੇ ਵਿੱਚ?
ਨਹੀਂ, ਇਹਨਾਂ ਵਿੱਚ ਸਾਨੂੰ ਕੋਈ ਇਨਸਾਫ ਦੀ ਨਿਕਲਤਾ ਆ ਨਹੀਂ ਸੀ ਕੋਈ, ਜਦੋਂ ਗੱਲ ਹੀ ਨਹੀਂ ਸੀ ਕਰਦੇ, ਨਾ ਇਹਦੀ ਮੰਮੀ ਗੱਲ ਕਰਦੀ, ਨਾ ਇਹ ਆਪ ਗੱਲ ਕਰਦੀ ਸੀ।
ਹੂੰ
ਅਤੇ ਜੇ ਪਹਿਲਾਂ ਭਰਾ ਨੂੰ ਵੀ ਫੋਨ ਕਰਦੇ ਹੁੰਦੇ ਸੀ, ਕੋਈ ਨਹੀਂ, ਉਹ ਕਹਿੰਦੇ ਬਾਹਰ ਆ, ਮੈਂ ਘਰ ਜਾ ਕੇ ਫੋਨ ਲਾਊਂਗਾ, ਕਹੂੰਗਾ ਉਹਨਾਂ ਨੂੰ। ਅਤੇ ਬਿਲਕੁਲ ਹੀ ਗੱਲ ਕਰਨੀ ਬੰਦ ਕੀਤੀ ਸੀ ਇਹਨਾਂ ਨੇ ਨਾ।
ਹੂੰ
ਅਤੇ ਸਾਨੂੰ ਤਾਂ ਪਿਆ ਛੱਡੀ ਹੋਈ ਸਾਡੀ ਤੇ ਸੀਗਾ ਵੀ ਚਲੋ ਵੀ ਜਦੋਂ ਚਲੋ ਇੱਧਰ ਆਊਗੀ ਫਿਰ ਫਿਰ ਗੱਲਬਾਤ ਤੋਰ ਕੇ ਦੇਖਾਂਗੇ।
ਹੂੰ
ਪਰ ਫਿਰ ਸਾਨੂੰ ਉਹ ਜਿਹੜੀ ਐਲ ਓ ਸੀ ਕਟਾਉਣੀ ਪਈ, ਮਜਬੂਰ ਹੋ ਕੇ ਕਟਾਉਣੀ ਪਈ, ਪਰਚਾ ਵੀ ਮਜਬੂਰ ਹੋ ਕੇ ਕੱਟਿਆ ਸੀ।
ਜੀ।
ਦੇਖੋ ਪੰਦਰਾਂ ਵਿੱਚ ਮੈਰਿਜ ਹੁੰਦੀ ਆ ਅਤੇ ਇੱਕੀ ਵਿੱਚ ਅਸੀਂ ਪੰਜ ਛੇ ਸਾਲ ਉਡੀਕ ਕੀਤੀ ਬੇਟੇ ਲੜਕੀ ਦੀ, ਵੀ ਅੱਜ ਵੀ ਸਾਡੇ ਲੜਕੇ ਦਾ ਬਣਾਊਗੀ, ਅੱਜ ਵੀ ਬਣਾਊ।
ਹੂੰ
ਅਤੇ ਜਦੋਂ ਨਹੀਂ ਬਣਾਇਆ ਤਾਂ ਸਾਨੂੰ ਇੱਕੀ ਵਿੱਚ ਫਿਰ ਪਤੇ ਪਰਚਾ ਕਟਾਉਣਾ ਪਿਆ।
ਹੂੰ ਕੀ ਬੀਤਦੀ ਉਸ ਮਾਂ ਤੇ ਜਦੋਂ ਆਪਣੇ ਬੇਟੇ ਨੂੰ ਇੱਦਾਂ ਤੜਫਦਾ ਵੇਖਦੀ ਹੈ, ਇੱਦਾਂ ਜਿਹੜਾ ਖੁਦ ਕਮਾ ਕੇ ਖਾਂਦਾ ਸੀਗਾ, ਆਪਦੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਸੀ, ਅੱਜ ਦਿਹਾੜੀਆਂ ਕਰਦਾ ਪਿਆ।
ਹਾਂ, ਬੇਟੇ ਨੇ ਮੇਰੇ ਨੇ ਸਾਡੇ ਵਾਸਤੇ ਹੀ ਆਪਦਾ ਦਿਲ ਰੱਖਿਆ ਵੀ ਜੇ ਮੈਨੂੰ ਕੁਛ ਮੈਂ ਕਰ ਲਿਆ ਆਪਦੇ ਆਪ, ਮੰਮੀ ਡੈਡੀ ਰੁੱਲ ਜਾਣਗੇ, ਵੀ ਰੋਟੀ ਤੋਂ ਹੀ ਭੁੱਖੇ ਮਰ।
ਹੂੰ ਜੀ, ਹੁਣ ਲੱਗਦਾ ਇਨਸਾਫ ਦੀ ਕਿਰਨ ਕੁਝ ਨਜ਼ਰ ਆ ਰਹੀ ਹੈ ਕਿ ਕੁਝ ਇਨਸਾਫ ਹੋਊਗਾ ਤੁਹਾਡੇ ਨਾਲ? ਲੜਕੀ ਹੈ ਜਿਹੜੀ ਉਹ police ਪ੍ਰਸ਼ਾਸਨ ਦੇ ਕੋਲ ਆ, ਉਹਨਾਂ ਦੀ ਗਿਰਫਤ ਦੇ ਵਿੱਚ।
ਹਾਂ, ਉਹ ਸਾਨੂੰ ਚਾਹੀਦਾ ਵੀ ਜਿੰਨਾ ਸਾਫ਼ ਮਿਲਣਾ ਚਾਹੀਦਾ, ਮੀਡੀਆ ਨੂੰ ਚਾਹੀਦਾ ਇਹਨਾਂ ਦਾ ਸਾਫ਼ ਕਰਨਾ ਚਾਹੀਦਾ।
ਹੂੰ
ਮੰਮੀ ਡੈਡੀ ਰੋਂਦੇ ਨੇ।
ਹੂੰ ਲੱਗਾ ਕੀ ਮੰਗ ਕੀ ਕਰਦੇ ਹੋ ਕਿ ਕਿਸ ਤਰੀਕੇ ਨਾਲ ਇਨਸਾਫ ਹੋਣਾ ਚਾਹੀਦਾ ਵਾ? ਕਿੰਨੇ ਪੈਸੇ ਤੁਸੀਂ ਅਠਾਈ ਲੱਖ ਦੇ ਕਰੀਬ ਤੁਸੀਂ ਲਗਾ ਚੁੱਕੇ ਹੋ ਉਹਦੇ ਤੇ?
ਹਾਂਜੀ, ਅਠਾਈ ਲੱਖ ਦੇ ਕਰੀਬ ਤਾਂ ਲੱਗਿਆ ਹੋਇਆ ਸਾਡਾ, ਅੱਠ ਲਗਾ ਚੁੱਕੇ ਪੂਰਾ ਜਾਣੀ। ਅਸੀਂ ਤਾਂ ਉਮੀਦ ਇਹੀ ਕਰਦੇ ਪ੍ਰਸ਼ਾਸਨ ਤੋਂ ਵੀ ਇਹਨੂੰ ਜੋ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜੀ।
ਹਾਂਜੀ, ਕੋਈ ਵੀ ਅੱਗੇ ਵਾਸਤੇ ਕੋਈ ਵੀ ਲੜਕਾ ਜਾਂ ਲੜਕੀ ਇਹੋ ਜਿਹਾ ਕਦਮ ਨਾ ਚੁੱਕੇ, ਦੂਜੇ ਆਪਣੇ ਸਹੁਰੇ ਪਰਿਵਾਰ ਨੂੰ ਨਾ ਤੰਗ ਕਰੇ, ਪਰੇਸ਼ਾਨ ਕਰੇ ਉਹ।
ਜੀ।
ਹਾਂਜੀ। ਅਤੇ
ਇਹ ਨੌ ਸਾਲ ਕਿਵੇਂ ਕੱਢੇ? ਕੀ ਸੋਚਾਂ ਚੱਲਦੀਆਂ ਹੁੰਦੀਆਂ ਸੀ? ਕਿਸ ਤਰ੍ਹਾਂ ਦਾ ਮਾਹੌਲ ਸੀ ਪਰਿਵਾਰ ਦਾ? ਲੜਕੇ ਦੀ ਹਾਲਾਤ ਕਿਸ ਤਰ੍ਹਾਂ ਦੇ ਸੀ?
ਲੜਕੇ ਦੇ ਕੋਈ ਕੰਮ 'ਤੇ ਚਲਿਆ ਜਾਂਦਾ ਸੀਗਾ ਉਹ, ਸ਼ਾਮ ਨੂੰ ਜਾ ਕੇ ਰਾਤ ਨੂੰ ਅੱਠ ਨੌ ਵਜੇ ਮੈਂ ਤਾਂ ਸੌਂ ਜਾਂਦਾ ਸੀ, ਕਈ ਦਫਾ ਸੁਬਾਹ ਗੱਲ ਕਰਦਾ ਸੀ। ਵਿਚਾਰਾ ਆਪਦਾ ਮਨ ਹੀ ਉਹਨੇ ਇੱਕ ਉਹਨੇ ਗੱਲ ਕਰਕੇ ਇਸ ਦਾ ਮੰਮੀ ਡੈਡੀ ਦਾ ਮਨ ਨਾ ਡੋਲ ਜਾਵੇ।
ਜੀ।
ਹਾਂ,
ਉੱਪਰੋਂ ਉੱਪਰੋਂ ਖੁਸ਼ ਰਹਿੰਦਾ ਸੀ, ਅੰਦਰੋਂ ਪਤਾ ਨਹੀਂ ਮਨ 'ਚ ਕੀ ਹੋਊ ਉਹਦੇ, ਜਾਣੀ ਇਹ ਉਹੀ ਜਾਣਦਾ ਜੀ।
ਹੂੰ ਮਾਪਿਆਂ ਨੂੰ ਤਾਂ ਫਿਰ ਵੀ ਪਤਾ ਲੱਗ ਜਾਂਦਾ ਜਦੋਂ ਬੱਚਾ ਦੁਖੀ ਹੁੰਦਾ।
ਹਾਂਜੀ, ਇਹ ਤਾਂ
ਸੁੱਕ ਗਿਆ ਸੀ, ਕਮਜ਼ੋਰ ਬਹੁਤ ਹੋ ਗਏ ਸੀ, ਵਿੱਚੋਂ ਵਿੱਚ ਬਹੁਤ ਕੰਮ ਕਰਦਾ ਸੀ ਬੇਟਾ ਸਾਡਾ।
ਹੂੰ ਹੂੰ
ਅਸੀਂ ਕਹਿਣਾ ਕੀ ਹੋ ਗਿਆ? ਕਹਿੰਦਾ ਨਾ ਕੁਛ ਨਹੀਂ ਹੋਇਆ ਮੰਮੀ ਮੈਨੂੰ। ਅਸੀਂ ਕਿਹਾ ਤੂੰ ਆਏਂ ਕਿਉਂ ਹੁੰਦਾ?
ਹੂੰ ਹੂੰ
ਮੈਂ ਕਿਹਾ ਕੋਈ ਫਲ ਫਰੂਟ ਕੁਛ ਜੂਸ ਜਾਸ ਪੀ ਲਵੇ, ਤੂੰ ਤਾਂ ਬਾਹਰ ਆਇਆ। ਨਹੀਂ ਮੰਮੀ, ਮੈਂ ਖਾ ਲੈਂਦਾ।
ਹੂੰ
ਉਹ ਵਿੱਚ ਵਿੱਚ ਬਹੁਤ ਹੋਇਆ ਪਿਆ ਸੀ।
ਵਿਆਹ ਪੂਰੇ ਚਾਵਾਂ ਨਾਲ ਕੀਤਾ ਸੀ?
ਹਾਂਜੀ, ਵਿਆਹ ਪੂਰੇ ਚਾਵਾਂ ਨਾਲ।
ਹਾਂਜੀ, ਮੈਂ ਤਾਂ ਬਹੁਤ ਸ਼ੌਂਕ ਨਾਲ ਕੀਤਾ ਸੀ।
ਜੀ, ਦਿਖਾਉਂਗੇ ਜੀ?
ਹਾਂਜੀ
ਸੋ ਇਹ ਇਹ ਲੜਕੀ ਆ?
ਹਾਂਜੀ, ਆ ਬੇਟਾ ਮੇਰਾ।
ਜੀ। ਜੀ, ਕਿੰਨੀ ਉਮਰ ਕਿੰਨੀ ਸੀ ਉਦੋਂ?
ਇੱਕੀ ਸਾਲਾਂ ਦੀ ਸੀ ਬੇਟੇ ਮੇਰੇ ਦੀ।
ਜੀ, ਤੇ ਨੌ ਸਾਲਾਂ ਦੇ ਵਿੱਚ ਸਭ ਕੁਝ ਬਦਲ ਗਿਆ।
ਹਾਂ, ਸਭ ਕੁਛ ਬਦਲ ਗਿਆ ਦੇਖੋ।
ਜੀ, ਮਤਲਬ ਖੁਸ਼ ਨਜ਼ਰ ਆ ਰਹੇ ਨੇ ਇੱਥੇ, ਅਚਾਨਕ ਪਤਾ ਨਹੀਂ ਕੀ ਹੋ ਜਾਂਦਾ ਕਿ ਸਭ ਕੁਝ ਖਤਮ ਹੋ ਜਾਂਦਾ, ਬਦਲ ਜਾਂਦਾ।
ਹਾਂਜੀ ਹਾਂਜੀ।
ਕਿੰਨੇ ਸੁਪਨੇ ਲੜਕੇ ਨੇ ਵੇਖੇ ਹੋਣਗੇ।
ਹਾਂ, ਬਹੁਤ ਦੇਖੇ। ਪਹਿਲਾਂ ਚਾਅ ਸੀ ਵੀ ਮੈਨੂੰ ਸੱਦੂ, ਜਦੋਂ ਗਈ ਆ ਚਾਅ ਸੀ ਮੈਨੂੰ ਸੱਦੂ, ਸਾਨੂੰ ਬਹੁਤ ਖੁਸ਼ੀ ਸੀ ਵੀ ਸੱਦੂ ਸਾਡੇ ਬੇਟੇ।
ਹੂੰ ਹੂੰ
ਕਦੋਂ ਪਤਾ ਲੱਗ ਗਿਆ ਦੋ ਕੁ ਸਾਲ ਮਗਰੋਂ ਵੀ ਫੋਨ ਨਹੀਂ ਕਰ, ਫਿਰ ਸਾਡਾ ਮਨ ਡੋਲ ਗਿਆ ਸੀ।
ਹੂੰ ਪਹਿਲਾਂ ਤਾਂ ਲੜਕੇ ਨੇ ਵੀ ਤੁਹਾਡੇ ਤੋਂ ਲੁਕੋ ਕੇ ਰੱਖਿਆ ਹੋਣਾ।
ਆਹ ਮੈਂ ਪਸਦੀ ਰਹਿੰਦੀ ਸੀ, ਪਤਾ ਫੋਨ ਆਇਆ, ਫੋਨ ਆਇਆ, ਕਹਿ ਦਿੰਦੇ ਮੰਮੀ ਆਇਆ, ਥੋੜ੍ਹੀ ਗੱਲ ਕਰਦੀ, ਕਦੇ ਕਹਿੰਦੇ ਮੈਂ ਐਂ ਕਰਦੀ ਹਾਂ, ਕਦੇ ਐਂ ਕਰਦੀ, ਵੀ ਥੋੜ੍ਹੀ ਗੱਲ ਕਰਦੀ।
ਹੂੰ ਸੋ ਤੁਸੀਂ ਵੇਖੋਗੇ ਕਿਸ ਤਰ੍ਹਾਂ ਮਾਪਿਆਂ ਦੇ ਹੰਝੂ ਆ ਜਿਹੜੇ ਕਿ ਉਹ ਨਹੀਂ ਰੁਕਦੇ ਪਏ। ਮਾਪਿਆਂ ਵੱਲ ਮਾਪਿਆਂ ਦਾ ਕਹਿਣਾ ਹੈ ਕਿ ਇਸ ਇਹਨਾਂ ਨੌ ਸਾਲਾਂ ਨੇ ਨ- ਅ, ਉਸ ਲੜਕੀ ਨੇ ਇਹਨਾਂ ਨੌ ਸਾਲਾਂ ਦੇ ਵਿੱਚ ਉਹਨਾਂ ਦਾ ਪੁੱਤ ਆ ਜਿਹੜਾ ਕਿ ਉਹ ਬਰਬਾਦ ਕਰਤਾ। ਨਾ ਖਾਂਦਾ ਸੀ, ਨਾ ਪੀਂਦਾ ਸੀ, ਉੱਤੋਂ ਖੁਸ਼ ਰਹਿੰਦਾ ਸੀਗਾ ਕਿ ਮਾਪਿਆਂ ਨੂੰ ਕੁਝ ਪਤਾ ਨਾ ਲੱਗੇ। ਤੇ ਹੁਣ ਇਸ ਪਰਿਵਾਰ ਦੀ ਇਹੀ ਮੰਗ ਆ ਕਿ ਉਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ। ਨੌ ਸਾਲ ਜਿਹੜੇ ਇਹਨਾਂ ਨੇ ਅ, ਬਹੁਤ ਬੁਰੇ ਹਾਲਾਤਾਂ ਦੇ ਵਿੱਚ ਕੱਟੇ ਨੇ, ਜੋ ਇਹਨਾਂ ਦੀ ਪੂੰਜੀ ਸੀ ਇਹਨਾਂ ਨੇ ਸਾਰੀ ਉਸ 'ਤੇ, ਉਸਦੇ ਪਰਿਵਾਰ ਦੇ ਉੱਤੇ ਲਗਾ ਦਿੱਤੀ ਤੇ ਹੁਣ ਇਹਨਾਂ ਕੋਲ ਕੁਝ ਵੀ ਨਹੀਂ ਹੈ। ਲੜਕਾ ਦਸ ਹਜ਼ਾਰ ਦੇ ਉੱਤੇ ਇੱਕ ਅ, ਮਜ਼ਦੂਰੀ ਕਰਦਾ ਪਿਆ ਵਾ, ਨੌਕਰੀ ਕਰਦਾ ਪਿਆ ਵਾ। ਤੇ ਇਹਨਾਂ ਦੀ ਬਾਰ-ਬਾਰ ਇਹੀ ਮੰਗ ਆ ਕਿ ਇਹ ਇਨਸਾਫ ਦਿੱਤਾ ਜਾਵੇ ਤੇ ਜੋ ਇਹਨਾਂ ਦੀ ਪੂੰਜੀ ਲੱਗੀ ਆ ਉਹ ਵੀ ਇਹਨਾਂ ਨੂੰ ਵਾਪਸ ਦਵਾਈ ਜਾਵੇ।
ਜਿਵੇਂ ਕਿਹਾ ਜਾਂਦਾ ਹੈ, ਛੋਟੀਆਂ ਬੱਚਤਾਂ ਵੱਡੇ ਫਾਇਦੇ, ਉਸੇ ਤਰ੍ਹਾਂ ਛੋਟੇ ਉਦਯੋਗ ਵੀ ਵੱਡੇ ਮੁਨਾਫੇ ਕਮਾਉਂਦੇ ਹਨ। ਉਦਯੋਗਾਂ ਦੀ ਦੁਨੀਆ 'ਚ ਛੋਟੇ, ਮੱਧਮ ਤੇ ਦਰਮਿਆਨੇ ਉਦਯੋਗਾਂ ਨੂੰ ਇੱਕ ਪੁਲ ਦੀ ਤਰ੍ਹਾਂ ਦੇਖਿਆ ਜਾਂਦਾ ਹੈ। ਇਹ ਉਦਯੋਗ ਹੀ ਵੱਡੇ ਉਦਯੋਗਾਂ ਲਈ ਕੱਚਾ ਮਾਲ ਸਪਲਾਈ ਕਰਨ ਦੇ ਸਹਾਇਕ ਬਣਦੇ ਹਨ। ਇਸੇ ਨੂੰ ਮੁੱਖ ਰੱਖਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਇਹਨਾਂ ਉਦਯੋਗਾਂ ਵੱਲ ਵਿਸ਼ੇਸ਼ ਤਵੱਜੋ ਦੇ ਰਹੀ ਹੈ। ਨਵੀਂ ਵਿਸ਼ੇਸ਼ ਨੀਤੀ ਦੇ ਤਹਿਤ ਛੋਟੇ ਤੇ ਮੱਧਮ ਉਦਯੋਗ ਸਰਕਾਰ ਦੇ ਮੁੱਖ ਏਜੰਡੇ ਤੇ ਹਨ। ਇਸੇ ਕਰਕੇ ਨਿਵੇਸ਼ਕ ਵੀ ਉਤਸ਼ਾਹਿਤ ਹਨ। ਮੋਹਾਲੀ 'ਚ ਇਸ ਤਰ੍ਹਾਂ ਦੇ ਛੋਟੇ ਨਿਵੇਸ਼ਕ ਜਨਰੇਟਰ ਤੇ ਏਸੀ ਬਣਾਉਣ ਦੇ ਛੋਟੇ-ਛੋਟੇ ਕਾਰਖਾਨੇ ਲਗਾ ਰਹੇ ਹਨ। ਇਹਨਾਂ ਕਾਰਖਾਨਿਆਂ ਦੀ ਸਪਲਾਈ ਵੱਡੇ ਉਦਯੋਗਾਂ ਨੂੰ ਹੁੰਦੀ ਹੈ ਤੇ ਰੁਜ਼ਗਾਰ ਦੇ ਸਥਾਨਕ ਮੌਕੇ ਪੈਦਾ ਹੋ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਨੂੰ ਬਿਜਲੀ 'ਤੇ ਸਬਸਿਡੀ ਦੇ ਰਹੀ ਹੈ ਔਰ ਇੰਡਸਟਰੀ 'ਤੇ ਜਿਹੜੀ ਅਸੀਂ ਮਸ਼ੀਨਰੀ ਪਰਚੇਜ ਕਰਦੇ ਹਾਂ, ਉਹ 'ਤੇ ਵੀ ਸਾਨੂੰ ਸਬਸਿਡੀ ਮਿਲਦੀ ਹੈ।
ਸੂਬੇ ਦੇ ਵਿਕਾਸ 'ਚ ਛੋਟੇ ਤੇ ਮੱਧਮ ਉਦਯੋਗ ਵੱਡਾ ਯੋਗਦਾਨ ਪਾ ਰਹੇ ਹਨ ਤੇ ਪੰਜਾਬ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ।
ਫੈਕਟਰੀਆਂ ਅਸੀਂ ਵੱਡੇ ਵੱਡੇ ਇੰਡਸਟਰੀ ਲੈ ਕੇ ਆ ਰਹੇ ਹਾਂ। ਟਾਟਾ ਸਟੀਲ ਵਰਗੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹ ਆ ਰਹੀਆਂ ਨੇ। ਹਰ ਰੋਜ਼ ਹਜ਼ਾਰਾਂ ਕਰੋੜ ਦਾ ਨਿਵੇਸ਼ ਆ ਰਿਹਾ ਹੈ, ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਮਿਲ ਰਿਹਾ ਹੈ।
ਕਾਰੋਬਾਰੀਆਂ ਦੇ ਸੁਪਨੇ ਅਧੂਰੇ ਪੰਜਾਬ ਸਰਕਾਰ ਨੇ ਕੀਤੇ ਪੂਰੇ।